ਸਾਨੂੰ ਸਤਿ ਸ਼੍ਰੀ ਅਕਾਲ ਬੀਰੋ ਤੁਸੀਂ 2-3 ਦਿਨ ਤੋਂ ਹੁਣ ਇੱਕ ਚਰਚਾ ਦੇ ਵਿੱਚ ਤੁਸੀਂ ਤੁਹਾਡਾ ਧਿਆਨ ਹੋਊਗਾ ਇੱਕ ਬੀਬਾ ਏ ਉਹਦਾ ਨਾਮ ਹੈ ਗੁਰਮੀਹਰ ਕੌਰ ਗੁਰਮੀਹਰ ਕੌਰ 1990 ਦੇ ਵਿੱਚ ਉਹਦੇ ਪਿਤਾ ਸਰਦਾਰ ਮਨਦੀਪ ਸਿੰਘ ਸ਼ਹੀਦ ਹੋਏ ਕੰਟਰੀ ਵਾਸਤੇ ਕਾਰਗਿਲ جنگ ਦੇ ਦਰਮਿਆਨ ਹੁਣ ਉਹ ਦਿੱਲੀ ਚ ਯੂਨੀਵਰਸਿਟੀ ਦੀ ਵਿਦਿਆਰਥਣ ਸ਼ਹੀਦ ਹੋਣ ਦੀ ਧੀ ਦੇ ਨਾਤੇ ਉਹਨੇ ਕੁਛ ਆਪਣੇ ਪਿੰਡੇ ਤੇ ਵੀ ਹੰਡਾਇਆ ਪਰਿਵਾਰ ਤੁਸੀਂ ਜਾਣਦੇ ਹੋ ਜਦੋਂ ਇੱਕ ਫਾਦਰ ਉੱਠ ਜਵੇ ਸਿਰ ਤੋਂ ਤਾਂ ਕੀ ਕੁਝ ਚੱਲਣਾ ਪੈਂਦਾ ਸੋ ਉਹਦਾ ਇੱਕ ਨਜ਼ਰੀਆ ਉਸ ਨਜ਼ਰੀਏ ਨੂੰ ਉਹਨੇ ਬੜੇ ਸਾਫ਼ ਸ਼ਬਦਾਂ ਚ ਬਿਨਾ ੜਕਾ ਹਟਾੜੇ ਸ਼ਬਦਾਂ ਦੇ ਵਿੱਚ ਲੋਕਾਂ ਦੇ ਅੱਗੇ ਰੱਖਿਆ ਫੇਸਬੁੱਕ ਤੇ ਉਹਨੇ ਆਪਣੀਆਂ ਪੋਸਟਾਂ ਪਾਈਆਂ ਉਹਦਾ ਮੰਨਣਾ ਵੀ ਇਹ ਦਿਖਾਵਾ ਨਹੀਂ ਹੋਣਾ ਚਾਹੀਦਾ ਕਿ ਪਾਕਿਸਤਾਨ ਦੇ ਨਾਲ ਅਸੀਂ ਆ ਕਰਦਾਂਗੇ ਵਾਅਦਾ ਕਰਦਾਂਗੇ ਮੁੱਦਿਆਂ ਦਾ ਹੱਲ ਹੋਣਾ ਚਾਹੀਦਾ ਵੀ ਪਾਕਿਸਤਾਨ ਨੇ ਮੇਰੇ ਫਾਦਰ ਨੂੰ ਨਹੀਂ ਮਾਰਿਆ ਉਹਦੇ ਕਹਿਣ ਦਾ ਮਤਲਬ ਸੀ ਜੰਗ ਨੇ ਮਾਰਿਆ ਜੰਗਾ ਬੰਦ ਹੋਣੀਆਂ ਚਾਹੀਦੀਆਂ ਨੇ ਤੇ ਇਹਨਾਂ ਮਾਮਲਿਆਂ ਦੇ ਹੱਲ ਨਿਕਲਨੇ ਚਾਹੀਦੇ ਨੇ ਸੋ ਇਹਦੇ ਵਿੱਚ ਕੁਝ ਵੀ ਮਾੜਾ ਨਹੀਂ ਸੀ ਕੋਈ ਐਡੀ ਖਾਸ ਗੱਲ ਨਹੀਂ ਸੀ ਉਹਦੇ ਬਿਲਕੁਲ ਉਹ ਆਪਦੇ ਵਿਚਾਰ ਰੱਖ ਸਕਦੀ ਐ ਇਸ ਦੇਸ਼ ਦੀ ਧੀ ਐ ਬੇਟੀ ਆ ਦੂਜੀ ਗੱਲ ਸ਼ਹੀਦ ਦੀ ਧੀ ਐ ਤੀਜਾ ਉਹਨੇ ਆਪਦੇ ਬਚਪਨ ਤੇ ਉਹ ਚੀਜ਼ਾਂ ਹੰਡਾਈਆਂ ਨੇ ਇੱਕ ਫਾਦਰ ਦਾ ਇੱਕ ਬਾਪ ਦਾ ਜਦੋਂ ਸਾਯਾ ਉੱਠ ਜਾਂਦਾ ਸਿਰ ਤੋਂ ਤਾਂ ਪਰਿਵਾਰ ਕੀ ਤਕਲੀਫਾਂ ਚੱਲਦਾ ਉਹ ਸਾਰੇ ਦੀ ਉਹ ਗਵਾਹ ਐ ਵਿਟਨੈਸ ਪਰ ਉਹਦੇ ਜੋ ਪ੍ਰਤੀਕਰਮ ਸੀਗੇ ਉਹਦੇ ਤੇ ਸੋ ਕਾਲਡ ਇਹ ਜਿਹੜੇ ਦੇਸ਼ ਦੀ ਹੁਣ ਹਕੂਮਤ ਹੈ ਇਹਦੀਆਂ ਜਿਹੜੀਆਂ ਜਥੇਬੰਦੀਆਂ ਨੇ ਏਬੀਬੀਪੀ ਹੋਗੀ ਕੁਝ ਹੋਰ ਤੰਗ ਸੋਚ ਵਾਲੇ ਉਹਨਾਂ ਨੇ ਇਹੋ ਜਿਹਾ ਉਹਦੇ ਤੇ ਨਜ਼ਰੀਆ ਉਹਦੇ ਤੇ ਰਿਐਕਸ਼ਨ ਇਹੋ ਜਿਹਾ ਦਿੱਤਾ ਤੇ ਤੁਸੀਂ ਹੈਰਾਨ ਹੋਵੋਗੇ ਕਿ ਉਹਨੂੰ ਰੇਪ ਤੱਕ ਕਰਨ ਦੀ ਧਮਕੀ ਦਿੱਤੀ ਜਾਨਵਾਰਨਾ ਤਾਂ ਛੋਟੀ ਗੱਲ ਹੁੰਦੀ ਹੈ ਮੇਰੇ ਹਿਸਾਬ ਦੇ ਵਿੱਚ ਰੇਪ ਕਿਸੇ ਕੁੜੀ ਨੂੰ ਸ਼ਰਿਆਮ ਕਹਿਣਾ ਇਸੇ ਤਰ੍ਹਾਂ ਰੇਪ ਕਰਦਾਂਗੇ ਉਹ ਤੋਂ ਵੀ ਵੱਡੀ ਗੱਲ ਹੈ ਸੋ ਇੰਨੀ ਸੋਚ ਦੇ ਤੰਗ ਸੋਚ ਦੇ ਵਾਰਿਸ ਇੰਨੀ ਤੰਗ ਸੋਚ ਦੇ ਮਾਲਕ ਜਾਂ ਦੇਸ਼ ਤੇ ਹਕੂਮਤ ਕਰਦੇ ਹੋ ਗੱਲ ਇਹ ਹੈ ਕਿ ਉਦੋਂ ਆਪਾਂ ਸਹੀ ਰਸਤੇ ਵੱਲ ਜਾ ਰਹੇ ਹਾਂ ਮੇਰੇ ਹਿਸਾਬ ਚ ਕਿ ਛੋਟੀ ਜੀ ਗੱਲ ਹੈ ਇੱਕ ਕੁੜੀ ਹੈ ਵੈਸੇ ਤਾਂ ਕਾਮ ਕੁੜੀ ਨੂੰ ਵੀ ਆਪਦੇ ਵਿਚਾਰ ਰੱਖਣ ਦਾ ਆਜ਼ਾਦੀ ਹੋਣੀ ਚਾਹੀਦੀ ਹੈ ਸ਼ਹੀਦ ਦੀ ਬੇਟੀ ਨੂੰ ਤਾਂ ਹੋਰ ਜ਼ਿਆਦਾ ਆਜ਼ਾਦੀ ਹੋਣੀ ਚਾਹੀਦੀ ਓਦੀ ਰਿਸਪੈਕਟ ਹੋਣੀ ਚਾਹੀਦੀ ਹੈ ਤੇ ਉਹਨੂੰ ਮਿਲਦਾ ਕੀ ਹੈ ਰਿਐਕਸ਼ਨ ਦੇ ਵਿੱਚ ਵੀ ਤੈਨੂੰ ਰੇਪ ਕਰ ਦਾਂਗੇ ਤੈਨੂੰ ਮਾਰ ਦਾਂਗੇ ਸੋ ਇੰਨਾ ਜ਼ਿਆਦਾ ਤੰਗ ਨਜ਼ਰੀਆ ਸਾਡੇ ਦੇਸ਼ ਦੇ ਲੋਕਾਂ ਦਾ ਜਿਹੜੇ ਹਕੂਮਤ ਕਰ ਰਹੇ ਨੇ ਫਿਰ ਜੇ ਆਪਾਂ ਕਹਿ ਦਿੰਨੇ ਆ ਇਹ ਜਿਹੜੇ ਅੱਜ ਆਪਦੇ ਆਪ ਨੂੰ ਵੱਡੇ ਦੇਸ਼ ਭਗਤ ਸਮਝਦੇ ਨੇ ਆਜ਼ਾਦੀ ਤਾਂ ਲੈ ਕੇ ਅਸੀਂ ਦਿੱਤੀ ਸੀ ਪੰਜਾਬ ਦੇ ਲੋਕਾਂ ਦਾ ਅਸੀਂ ਫੀਸ ਦੀ ਯੋਗਦਾਨ ਸੀ ਅੱਜ ਇਹ ਟਾਰਾ ਮਾਰਦੇ ਨੇ ਦੇਸ਼ ਆਏ ਰਾਸ਼ਟਰੀਤਾ ਹੈ ਰਾਸ਼ਟਰੀਤਾ ਦੇ ਦੇਸ਼ ਭਗਤੀ ਦੇ ਜਿਹੜੇ ਪਾਠ ਨੇ ਜਿਹੜੇ ਲੈਸਨ ਨੇ ਉਹ ਸਾਨੂੰ ਨਾ ਪੜ੍ਹਾਏ ਜਾਣ ਅਸੀਂ ਜਾਣਦੇ ਆਂ ਦੇਸ਼ ਭਗਤੀ ਕੀ ਹੁੰਦੀ ਹੈ ਇਹ ਦੇਸ਼ ਆਜ਼ਾਦੇ ਨਹੀਂ ਸੀ ਹੁੰਦਾ ਜੇ ਪੰਜਾਬੀਆਂ ਦੇ ਖੂਨ ਦੇ ਵਿੱਚ ਅੱਗ ਨਾ ਹੁੰਦੀ ਇਹ ਦੇਸ਼ ਆਜ਼ਾਦੇ ਨਹੀਂ ਸੀ ਹੁੰਦਾ ਪੰਜਾਬ ਦੀ ਕੌਮ ਉਹ ਕੌਮ ਹੈ ਜਦੋਂ ਬਾਹਰਲੇ ਹਮਲਾਵਰ ਉਧਰੋਂ ਹਿੰਦੂਆਂ ਦੀਆਂ ਧੀਆਂ ਪੈਣਾ ਚੱਕ ਕੇ ਲੈ ਕੇ ਜਾਂਦੇ ਹੁੰਦੇ ਸੀ ਅਰੇ ਹਿੰਦੂ ਬਿਨਾਂ ਮੁਕਾਬਲੇ ਤੋਂ ਹਾਰ ਮੰਨ ਲੈਂਦੇ ਸੀ ਤਾਂ ਇਹ ਉਹ ਇਤਿਹਾਸਕ ਧਰਤੀ ਹੈ ਪੰਜਾਬ ਦੀ ਇੱਥੇ ਤਲਵਾਰ ਦੇ ਜ਼ੋਰ ਤੇ ਉਹ ਕੁੜੀਆਂ ਨੂੰ ਅਸੀਂ ਵਾਪਸ ਰੱਖਦੇ ਸੀ ਇੱਥੇ ਉਹਨਾਂ ਦੇ ਘਰੋ ਘਰੀ ਪਹੁੰਚਾਉਂਦੇ ਸੀ ਘਰਾਂ 'ਚ ਨਹੀਂ ਸੀ ਬਸਾਉਂਦੇ ਕਰਤਾਰ ਦੇਖੋ ਕਿੰਨਾ ਉੱਚਾ ਆਮ ਤੌਰ ਤੇ ਕੀ ਹੁੰਦਾ ਜੇ ਕਿਸੇ ਔਰਤ ਦੀ ਕੋਈ ਸੁਰੱਖਿਆ ਕਰਦਾ ਤਾਂ ਉਹਦੇ ਪਿੱਛੇ ਉਹਦਾ ਇੱਕ ਹਿਡਨ ਮੋਟਿਵ ਹੁੰਦਾ ਉਹ ਕੀ ਕਰਦਾ ਉਹਨੂੰ ਬਸਾਉਣ ਲਈ ਕਈ ਲੋਕ ਸਾਹਮਣੇ ਆਉਂਦੇ ਨੇ ਮੈਂ ਤੇਰੀ ਸੁਰੱਖਿਆ ਕਰੂੰ ਪਰ ਲੋੜ ਹੁੰਦੀ ਆ ਉਹਨਾਂ ਨੂੰ ਔਰਤ ਦੀ ਔਰਤ ਨੂੰ ਘਰੇ ਰੱਖ ਲੈਂਦੇ ਨੇ ਪਰ ਪੰਜਾਬੀਆਂ ਦਾ ਸਿੱਖਾਂ ਦਾ ਕਿਰਦਾਰ ਐਸਾ ਸੀ ਖਾਲਸਿਆਂ ਦਾ ਕਿ ਉਹਨਾਂ ਨੇ ਘਰੇ ਬਸਾਉਣ ਲਈ ਨਹੀਂ ਸਾਂਭੀਆਂ ਧੀਆ ਜਾਣ ਕੇ ਭੈਣਾ ਜਾਣ ਕੇ ਸਾਂਭੀਆਂ ਫਿਰ ਉਹਨਾਂ ਨੂੰ ਵਾਪਸ ਉਹਨਾਂ ਦੇ ਘਰੋਂ ਘਰੀ ਪਹੁੰਚਾਇਆ ਜੇ ਉੱਥੋਂ ਕਿਸੇ ਨੇ ਕਹਿਤਾ ਵੀ ਅਸੀਂ ਨਹੀਂ ਰੱਖਦੇ ਇਹ ਤਾਂ ਪਰਿਸ਼ਟ ਹੋਗੀ ਛੋਟੀ ਸੋਚ ਵਿਚਾਰਤਾ ਰ ਬ੍ਰਾਹਮਣਵਾਦੀ ਬ੍ਰਾਹਮਣ ਤਾਂ ਬਹੁਤ ਖੈਰ ਅੱਛਾ ਸ਼ਬਦ ਸੀਗਾ ਪਰ ਬੜਾ ਤੰਗ ਦਿਲ ਲੋਕਾਂ ਨੇ ਇਹਨੂੰ ਹਾਈਜੈਕ ਕਰ ਲਿਆ ਸੋ ਉਹਨਾਂ ਨੇ ਜੇ ਜਵਾਬ ਦੇਤਾ ਵੀ ਇਹ ਨਹੀਂ ਰੱਖਦੇ ਤਾਂ ਪ੍ਰਿਸ਼ਟ ਹੋ ਗਈ ਆ ਪਵਿੱਤਰ ਹੋ ਗਈ ਫੇਰ ਭਾਵੇਂ ਕਿਸੇ ਨੇ ਘਰੇ ਵਸਾਈ ਹੋਵੇ ਉਹ ਸੋ ਇਹ ਸਾਨੂੰ ਉਹਨਾਂ ਦੱਸਿਆ ਜਾਵੇ ਦੇਸ਼ ਭਗਤੀ ਕੀ ਹੈ ਸਾਨੂੰ ਨਾ ਸਮਝਾਇਆ ਜਾਵੇ ਦੇਸ਼ ਭਗਤੀ ਕੀ ਹੈ ਕੋ ਗੁਰਮੇਹਰ ਕੌਰ ਇਹ ਕੁ ਸ਼ਹੀਦ ਦੀ ਬੇਟੀ ਕੈਪਟਨ ਮਨਦੀਪ ਸਿੰਘ ਉਹਦੇ ਫਾਦਰ ਦਾ ਨਾਮ ਹੈ ਜਿਹੜੇ ਸ਼ਹੀਦ ਹੋਏ ਤੇ ਵੈਸੇ ਵੀ ਸਾਨੂੰ ਮਾਣ ਹੈ ਮਨਦੀਪ ਸਿੰਘ ਸਾਡੇ ਇੱਥੇ ਪੰਜਾਬ ਦਾ ਪੁੱਤ ਠੀਕ ਹੈ ਉਹ ਸ਼ਹੀਦ ਹੋਇਆ ਦੇਸ਼ ਲਈ ਉਹਦੀ ਬੇਟੀ ਨੇ ਅੱਜ ਜੇ ਕੁਝ ਵੀ ਫੀਲ ਕੀਤਾ ਬੋਲਿਆ ਤਾਂ ਉਹਨੂੰ ਕਿਹਾ ਜਾ ਰਿਹਾ ਤੈਨੂੰ ਰੇਪ ਕਰ ਦਾਂਗੇ ਸੋ ਇੰਨੀ ਤੰਗ ਸੋਚ ਕੇਜਰੀਵਾਲ ਸਾਹਿਬ ਨੇ ਵੀ ਟਵੀਟ ਕੀਤਾ ਤੁਸੀਂ ਪੜਿਓ ਕੇਦਰੀਵਾਲ ਸਾਹਿਬ ਨੇ ਇਹਦੇ ਤੇ ਟਵੀਟ ਕੀਤਾ ਤੁਸੀਂ ਉਹ ਜਰੂਰ ਪੜਿਓ ਐਨੀ ਤੰਗ ਸੋਚ ਵਾਲੇ ਯਾਰ ਸਾਡੇ ਦੇਸ਼ ਦੀ ਸਾਡੀ ਪੰਜਾਬ ਦੀ ਧੀ ਆ ਗੁਰਮੇਹਰ ਕੌਰ ਮੈਂ ਇੱਕ ਗੱਲ ਮੰਨਦਾ ਜੇ ਉਹ ਤੋਂ ਕੁਝ ਗਲਤ ਵੀ ਬੋਲਿਆ ਜਾਂਦਾ ਤਾਂ ਵੀ ਇੱਕ ਧੀ ਹੋਣ ਦੇ ਨਾਤੇ ਇੱਕ ਬੇਟੀ ਹੋਣ ਦੇ ਨਾਤੇ ਉਹਨੂੰ ਸਹੀ ਸ਼ਬਦਾਂ ਵਿੱਚ ਬੜੇ ਪਿਆਰੇ ਸ਼ਬਦਾਂ ਚ ਵੀ ਬੇਟੇ ਤੇਰੀ ਸੋਚ ਦੇ ਵਿੱਚ ਆ ਪ੍ਰੋਬਲਮ ਹੈ ਤੂੰ ਐ ਨਾ ਕਰ ਤੂੰ ਐ ਨਾ ਕਰ ਇਹ ਗੱਲ ਇਦਾਂ ਤੇ ਇਦਾਂ ਤਾਂ ਵੀ ਸਮਝਾਈ ਜਾ ਸਕਦੀ ਸੀ ਉਹਨੇ ਤਾਂ ਕੁਝ ਗਲਤ ਬੋਲੇ ਹੀ ਨਹੀਂ ਹੈਗਾ ਉਹਨੇ ਤਾਂ ਕੁਝ ਗਲਤ ਬੋਲਿਆ ਹੀ ਹੈ ਨਹੀਂ ਸੋ ਵਿਚਾਰ ਪ੍ਰਗਟਾਉਣ ਦੀ ਇੰਨੀ ਵੀ ਆਜ਼ਾਦੀ ਨਹੀਂ ਕਿ ਸ਼ਹੀਦ ਦੀ ਧੀ ਨੂੰ ਤੇ ਉਹਨੂੰ ਕੀਤਾ ਜਾਂਦਾ ਤੇਰਾ ਬਲਾਤਕਾਰ ਕਰਾਂਗੇ ਸ਼ਰਮ ਆਉਣੀ ਚਾਹੀਦੀ ਹੈ ਜਿਨੇ ਵੀ ਕਿਹਾ ਮੈਂ ਕਿਸੇ ਇਹਦੇ ਚ ਜਥੇਬੰਦੀ ਦਾ ਨਾਮ ਨਹੀਂ ਲੈਂਦਾ এবੀਵੀਪੀ ਦਾ ਵੀ ਮੈਂ ਨਾਮ ਨਹੀਂ ਲੈਂਦਾ ਵੀ ਤੁਸੀਂ ਕਿਹਾ ਪਰ ਸ਼ਰਮ ਆਵੇ ਜਿਨੇ ਵੀ ਕਿਹਾ ਕਿਉਂ ਕਿਉਂਕਿ ਕਈ ਵਾਰ ਐਵੇਂ ਵੀ ਹੋ ਜਾਂਦਾ ਵੀ ਜਾਣ ਕੇ ਕਿਸੇ ਨੇ ਕਿਹਾ ਹੋਵੇ ਤੇ ਪਿੱਛੇ ਕਿਹਾ ਮੈਂ ਏਬੀਬੀਪੀ ਦਾ ਇਹ ਜਾਂਚ ਦਾ ਵਿਸ਼ਾ ਹੈ ਇਹ ਜਾਂਚ ਦਾ ਵਿਸ਼ਾ ਹੈ ਜੀਨੇ ਗੱਲ ਕਹੀ ਹੈ ਉਹਦੇ ਤੇ ਇਹ ਜਾਂਚ ਹੋਣੀ ਚਾਹੀਦੀ ਹੈ ਪੂਰੀ ਪਰ ਜੇ ਕਿਸੇ ਨੇ ਵੀ ਕਹੀ ਹੈ ਤਾਂ ਬਹੁਤ ਸ਼ਰਮਨਾਕ ਗੱਲ ਹੈ ਹਰੇਕ ਨੂੰ ਵਿਚਾਰਪਰਕ ਡਾਉਣ ਦਾ ਹੱਕ ਹੈ ਮਰਦੇ ਨੇ ਸਾਡੇ ਫੌਜੀ ਮਰਦੇ ਨੇ ਸਾਡੇ ਅਫੀਸਰ ਮਰਦੇ ਨੇ ਕਾਰਗਿਲ ਚ ਕਿੰਨੀਆਂ ਲਾਸ਼ਾਂ ਪੰਜਾਬ ਦੇ ਵਿੱਚ ਆਈਆਂ ਅੱਜ ਉਹਨਾਂ ਸ਼ਹੀਦਾਂ ਦੇ ਵਿੱਚੋਂ ਜੇ ਕਿਸੇ ਸ਼ਹੀਦ ਦੀ ਕੁੜੀ ਸ਼ਹੀਦ ਦਾ ਮੁੰਡਾ ਬੇਟੀ ਬੇਟਾ ਕੁਝ ਬੋਲਦਾ ਹੈ ਫਿਰ ਉਹਨਾਂ ਨੂੰ ਇਹ ਸਿਖਾਉਂਦੇ ਨੇ ਵੀ ਦੇਸ਼ ਭਗਤੀ ਕੀ ਹੈ ਇਹ ਦੱਸਦੇ ਨੇ ਵੀ ਤੂੰ ਕੀ ਬੋਲਣਾ ਹੈ ਕੀ ਨਾ ਬੋਲ ਕੀ ਗੱਲ ਤੁਸੀਂ ਦੇਸ਼ ਭਗਤੀ ਦਾ ਠੇਕਾ ਲਿਆ ਇੱਕ ਥਾਪੜ ਕੇ ਕਹਿੰਦੇ ਆ ਜੇ ਪੰਜਾਬੀ ਨਾ ਹੁੰਦੇ ਦੇਸ਼ ਆਜ਼ਾਦ ਨਹੀਂ ਸੀ ਹੁੰਦਾ ਪਰ ਆਵਾਜ਼ ਚੱਕਣਾ ਸਾਡਾ ਧਰਮ ਹੈ ਸਾਡਾ ਕਰਤੱਵ ਹੈ ਸਾਡਾ ਫਰਜ਼ ਆ ਚੱਕਦੇ ਰਹਾਂਗੇ ਤੇ ਸਾਡੀਆਂ ਧੀਆ ਭੈਣਾਂ ਲਈ ਤਾਂ ਹਮੇਸ਼ਾ ਚੱਕਾਂਗੇ ਜੇ ਕਿਸੇ ਦੀ ਸੋਚ ਦੇ ਵਿੱਚ ਪ੍ਰੋਬਲਮ ਹੈ ਜੇ ਕਿਸੇ ਦੀ ਸੋਚ ਨੂੰ ਆਪਾਂ ਕਹਿੰਦੇ ਆ ਵੀ ਇਹਨੂੰ ਹਾਈਜੈਕ ਕਰਕੇ ਇਹਨੂੰ ਇਥੋਂ ਗੱਲਾਂ ਕਹਾਣੀਆਂ ਜਾਰੀਆਂ ਨੇ ਉਸ ਗੱਲ ਦਾ ਜਵਾਬ ਵੀ ਬੜਾ ਸਾਫ਼ ਬੜਾ ਪਵਿੱਤਰ ਬੜਾ ਸੋਹਣੇ ਸ਼ਬਦਾਂ ਵਾਲਾ ਹੋ ਸਕਦਾ ਆਹ ਕੀ ਹੁੰਦਾ ਕਰਦਾਂਗੇ ਵਾਅਦਾ ਕਰਦਾਂਗੇ ਬਲਾਤਕਾਰ ਕਰਦਾਂਗੇ ਇਹ ਕੀ ਹੁੰਦਾ ਤੋਂ ਆਪਾਂ ਉਠੋ ਇਹ ਜੀਆਂ ਗੱਲਾਂ ਦਾ ਜਵਾਬ ਦਿਆ ਕਰੋ ਠੋਕ ਕੇ ਅਸੀਂ ਤਾਂ ਬਗਾਨੀ ਤੀ ਪੈਣ ਨੂੰ ਨਹੀਂ ਬੋਲਣ ਦਿੰਦੇ ਆਪਦੀ ਨੂੰ ਤਾਂ ਕੌਣ ਬੋਲ ਦੂ ਸਾਡੀ ਹਾਂ ਬਿਲਕੁਲ ਮਾਜੇ ਵਾਲਾ ਆਮ ਆਦਮੀ ਬਾਈ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਸਹਿਵਾਗ ਇੱਕ ਅੱਛਾ ਬੰਦਾ ਸੀ ਇੱਕ ਪਲੇਅਰ ਤਾਂ ਅੱਛਾ ਹੈ ਹੀ ਆ ਉਹਨੇ ਵੀ ਇਹ ਕਹਿਆ ਕਹਿੰਦਾ ਉਹਨੇ ਵੀ ਉਹਦਾ ਵਿਰੋਧ ਕਰਿਆ ਮੈਨੂੰ ਸਮਝ ਨਹੀਂ ਆਉਂਦੀ ਇੱਕੋ ਕੁੜੀ ਦਾ ਵਿਰੋਧ ਕਰ ਰਹੇ ਹੋ ਤੁਸੀਂ ਯਾਰ ਉਹ ਵੀ ਸ਼ਹੀਦ ਦੀ ਬੇਟੀ ਔਰ ਉਹ ਵੀ ਜਿਹੜੀ ਕਹਿ ਰਹੀ ਹੈ ਵੀ ਮੁੱਦਿਆਂ ਦੇ ਹੱਲ ਹੋਣੇ ਚਾਹੀਦੇ ਨੇ ਜੰਗਾ ਘਟਣ ਜੰਗਾ ਘਟਣ ਸਾਡੇ ਦਾ ਮਰਦੇ ਨੇ ਪੰਜਾਬੀ ਸਾਡੇ ਮਰਦੇ ਨੇ ਸਾਡੇ ਦਰਦ ਹੈ ਸਾਨੂੰ ਪਤਾ ਹੈ ਇਹਨਾਂ ਦੇ ਕੋਈ ਦਰਦ ਮੈਂ ਚਲੋ ਹੁਣ ਬੋਲਣਾ ਹੀ ਚਾਹੁੰਦਾ ਇਹ ਮਰਦੇ ਇਹਨਾਂ ਦੇ ਵੀ ਨੇ ਪਰ ਜਿਹੜੇ ਮਰਦੇ ਨੇ ਉਹਨਾਂ ਦੇ ਪਰਿਵਾਰਾਂ ਤੋਂ ਪੁੱਛੋ ਹਾਂ ਸਭ ਤੋਂ ਵੱਧ ਸਾਡੇ ਮਰਦੇ ਨੇ ਇਹ ਗੱਲ ਪੱਕੀ ਹੈ ਸੋ ਜੈ ਭਗਵਾਨ ਤਮਨ ਜੈ ਕੇਜਰੀਵਾਲ ਮੋਦੀ ਦੀ ਸੋਚ ਤੇ ਤੰਗ ਨਜ਼ਰੀਏ ਤੇ ਅਟੈਕ ਕਰਦੇ ਨੇ ਅੰਨੀ ਰਾਸ਼ਟਰੀਤਾ ਅੰਨੀ ਦੇਸ਼ ਭਗਤੀ ਦੀ ਗੱਲ ਕਰਦੇ ਨੇ ਤੋਂ ਬਿਲਕੁਲ ਖਰੀ ਕਰਦੇ ਨੇ ਅੱਜ ਪਤਾ ਲੱਗਿਆ ਅੱਜ ਇਹਨਾਂ ਨੇ ਇੱਕ ਵਾਰ ਫੇਰ ਮੋਹਰ ਲਾਈ ਹੈ ਵੀ ਸਾਡਾ ਦਿਮਾਗ ਛੋਟਾ ਹੈ ਸਾਡੀ ਸੋਚ ਛੋਟੀ ਆ ਇਹ ਹੁੰਦੇ ਕੌਣ ਨੇ ਕਿਸੇ ਸ਼ਹੀਦ ਦੀ ਬੇਟੀ ਦੀਆਂ ਗੱਲਾਂ ਦਾ ਨਿਰਾਦਰ ਕਰਨ ਵਾਲੇ ਸੋ ਹਰੇਕ ਗੱਲ ਤੇ ਸਿਆਸਤ ਨਹੀਂ ਹੁੰਦੀ ਹਰੇਕ ਗੱਲ ਸਿਆਸਤ ਲਈ ਨਹੀਂ ਹੁੰਦੀ ਪਰ ਆਪਾਂ ਨੂੰ ਅੱਖਾਂ ਖੋਲ ਕੇ ਰੱਖਣੀਆਂ ਚਾਹੀਦੀਆਂ ਨੇ ਵੀ ਉਹ ਕੀ ਰਿਹਾ ਦੇਸ਼ ਭਗਤੀ ਅਰੇ ਇਹ ਜਥੇਬੰਦੀਆਂ ਨੇ ਨਾ ਜਿਹੜੀਆਂ ਜਿਨ੍ਹਾਂ ਨੂੰ ਬਾਰਡਰ ਤੇ ਭੇਜਤਾ ਜਾਵੇ ਇਹ ਈ ਈ ਨਾਰੇ ਮਾਰਨ ਜੋਗੀਆਂ ਨੇ ਕਰਦਾਂਗੇ ਵਾਅਦਾ ਕਰਦਾਂਗੇ ਧੂੜ ਉੜਦੀ ਦਿਖੂਗੀ ਬੰਦੇ ਨਹੀਂ ਦਿਖਣੇ ਹੈਗੇ ਸਿਆਸਤਾਂ ਹੀ ਕਰ ਸਕਦੇ ਨੇ ਮਰਦੇ ਫੌਜੀ ਨੇ ਮਰਦੇ ਸਾਡੇ ਆਪਣੇ ਮਰਦੇ ਨੇ ਸਾਡੇ ਆਫੀਸਰ ਮਰਦੇ ਨੇ ਜਾਨਾਂ ਦੰਦੇ ਨੇ ਸੂਬੇਦਾਰ ਇਹ ਜਿਹੀਆਂ ਗੱਲਾਂ ਤੋਂ ਸੁਚੇਤ ਹੋਣ ਦੀ ਲੋੜ ਆ ਇਹੋ ਜਿਹੀਆਂ ਗੱਲਾਂ ਤੋਂ ਉੱਪਰ ਉੱਠਣ ਦੀ ਲੋੜ ਆ ਦੇਸ਼ ਭਗਤੀ ਇਹੋ ਜੀ ਚੀਜ਼ ਹੈ ਵੀ ਕੋਈ ਕਿਸੇ ਨੂੰ ਪਾਠ ਨਹੀਂ ਪੜਾ ਸਕਦਾ ਹੈਗਾ ਇਹ ਐਵੇਂ ਹੁੰਦੀ ਹੈ ਦੇਸ਼ ਭਗਤੀ ਦੇਸ਼ ਭਗਤੀ ਦੀ ਕੋਈ ਡੈਫੀਨੇਸ਼ਨ ਨਹੀਂ ਹੋ ਸਕਦਾ ਮੇਰੇ ਦਿਲ ਦੇ ਵਿੱਚ ਇਸ ਦੇਸ਼ ਲਈ ਬਹੁਤ ਪਿਆਰ ਹੋਵੇ ਪਰ ਮੈਨੂੰ ਦੱਸਣਾ ਨਾ ਆਉਂਦਾ ਹੋਵੇ ਤੇ ਹੋ ਸਕਦਾ ਮੇਰੇ ਸਾਹਮਣੇ ਵਾਲਾ ਇਸ ਦੇਸ਼ ਨੂੰ ਨਫ਼ਰਤ ਕਰਦਾ ਹੋਵੇ ਪਰ ਸਿਆਸਤ ਕਰਕੇ ਉੱਪਰ ਉਹਦੇ ਕੋਲ ਸ਼ਬਦਾਂ ਦਾ ਭੰਡਾਰ ਹੋਵੇ ਤੇ ਉਹ ਆਪਦੀ ਬੱਲੇ ਬੱਲੇ ਕਰਾ ਰਿਹਾ ਹੋਵੇ ਸੋ ਇਹ ਨਾ ਦਿਲ ਚੜ੍ਹ ਮੜ ਕੇ ਕਿਸੇ ਨੇ ਨਹੀਂ ਦੇਖਿਆ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਸਿੱਖੋ ਵਿਚਾਰਾਂ ਦਾ ਪ੍ਰਗਟਾਵਾ ਕੋਈ ਵੀ ਕਰ ਸਕਦਾ ਹੈ ਲੋਕਤੰਤਰ ਇਸੇ ਦਾ ਨਾਂ ਹੈ ਡੈਮੋਕ੍ਰੇਸੀ ਇਸੇ ਦਾ ਨਾਂ ਹੈ ਇਸੇ ਦਾ ਘਾਣ ਕਰ ਰਹੇ ਨੇ ਸੋ ਭਾਜਪੀ ਐਬੀਬੀਪੀ ਜਿਹੜਿਆਂ ਨੇ ਇਸ ਗੱਲ ਨੂੰ ਬੜਾ ਵੀ ਤੂੰ ਸੇ ਇੰਨਾ ਡਰ ਕਿਉਂ ਜਾਂਦੇ ਹੋ ਯਾਰ ਇੱਕ ਕੁੜੀ ਨਾਲ ਗੱਲ ਕਰਤੀ ਇੱਕ ਕੁੜੀ ਨਾਲ ਗੱਲ ਕਰਤੀ ਸ਼ਹੀਦ ਦੀ ਬੇਟੀ ਉਹਦੀ ਗੱਲ ਸੁਣੋ ਜੇ ਤੁਹਾਨੂੰ ਲੱਗਦਾ ਵੀ ਉਹਨੂੰ ਕੋਈ ਮੋਲਡ ਕਰਕੇ ਗੱਲਾਂ ਕਰਵਾ ਰਿਹਾ ਤਾਂ ਉਹਦੇ ਨਾਲ ਡਾਇਲੌਗ ਕਰੋ ਉਹਨੂੰ ਸਮਝਾਓ ਜੇ ਉਹਦੀ ਸੋਚ ਚ ਪ੍ਰੋਬਲਮ ਲੱਗਦੀ ਹੈ ਤੁਹਾਨੂੰ ਹਨਾ ਤੁਸੀਂ ਸਿੱਧਾ ਸਿੱਧਾ ਉਹਨੂੰ ਰੇਪ ਦੀਆਂ ਹੋਰ ਦੀਆਂ ਉਹਨੇ ਅੱਜ ਵਿਚਾਰੀ ਨੇ ਸ਼ਿਕਾਇਤ ਕੀਤੀ ਆ ਹਨਾ ਮੈਂ ਕਿਸੇ ਜਥੇਬੰਦੀ ਦਾ ਨਾਮ ਨਹੀਂ ਲੈਂਦਾ ਵੀ ਉਹਨੇ ਰੇਪ ਕਰੀਆ ਪਰ ਇੰਨੀ ਛੋਟੀ ਸੋਚ ਨਾ ਰੱਖੋ ਜਿਨੇ ਵੀ ਕਿਹਾ ਸਾਹਮਣੇ ਆ ਜੂਗਾ ਚਲੋ ਜਾਂਚ ਹੋਊਗੀ ਸੋ ਆਹੀ ਦੋ ਚਾਰ ਗੱਲਾਂ ਤੁਹਾਡੇ ਨਾਲ ਵੀਰੇ ਸਾਂਝੀਆਂ ਕਰਨੀਆਂ ਸੀ ਮੈਂ ਨਹੀਂ ਸੀ ਚਾਹੁੰਦਾ ਵੀ ਕੋਈ ਐਹੇ ਜੀ ਗੱਲ ਕੱਲ ਨੂੰ ਆਪਾਂ ਮੂੰਹ ਦਿਖਾਉਣਾ ਤੇ ਅਸੀਂ ਸਾਡੇ ਇਤਿਹਾਸ 'ਤੇ ਨਾ ਲਿਖਿਆ ਹੋਵੇ ਜਦ ਭਾਈ ਪੰਜਾਬ ਦੀ ਇੱਕ ਸ਼ਹੀਦ ਦੀ ਬੇਟੀ ਦਾ ਨਰਾਦਰ ਹੋਇਆ ਸੀ ਤਾਂ ਤੁਸੀਂ ਕੁਝ ਬੋਲੇ ਨਹੀਂ ਅਸੀਂ ਨਾਲ ਆ ਜਿਹੜੇ ਵੀ ਉਹਨੂੰ ਧਮਕੀ ਦਿੰਦੇ ਨੇ ਉਹਦਾ ਜਾਂਚ ਹੋਣੀ ਚਾਹੀਦੀ ਆ ਤੇ ਛੋਟੀਆਂ ਸੋਚਾਂ ਵਾਲਿਆਂ ਨੂੰ ਆਪਾਂ ਨੇ ਜਵਾਬ ਦੇਣਾ 2019 ਆ ਰਿਹਾ 19 ਦੇ ਵਿੱਚ ਇਹਨਾਂ ਛੋਟੀ ਸੋਚ ਵਾਲਿਆਂ ਨੂੰ ਆਪਾਂ ਜਵਾਬ ਦੇਵਾਂਗੇ ਪੰਜਾਬ ਨੇ ਇੱਕ ਬੜੀ ਜ਼ਬਰਦਸਤ ਲੜਾਈ ਜਿੱਤੀ ਹੈ ਹੋਪ ਕੇ 11 ਨੂੰ ਜਿੱਤ ਜਾਗੇ ਪ੍ਰਮਾਤਮਾ ਨੇ ਚਾਇਆ ਜਿੱਤ ਜਾਗੇ ਫਿਰ ਆਪਾਂ 2019 ਵੀ ਜੋ ਪੰਜਾਬ ਦੀ ਸੋਚ ਹੈ ਜੋ ਪੰਜਾਬੀਅਤ ਦੀ ਸੋਚ ਹੈ ਉਹ ਉਹ ਸੋਚ ਨੂੰ ਕੇਂਦਰ ਤੇ ਕਾਬਜ ਹੋਣਾ ਚਾਹੀਦਾ ਜਿਹਨੂੰ ਪਤਾ ਹੋਵੇ ਪੰਜਾਬ ਨੇ ਕਿਹੇ ਜਿਓ ਕੁਰਬਾਨੀਆਂ ਕੀਤੀਆਂ ਜਿਨ੍ਹਾਂ ਨੂੰ ਪਤਾ ਹੋਵੇ ਵੀ ਪੰਜਾਬੀ ਪੰਜਾਬੀਆਂ ਦਾ ਸਾਡੇ ਤੇ ਕਿੰਨਾ ਵੱਡਾ एहਸਾਨ ਹੈ ਇਹ ਜੀ ਕੋਈ ਪਾਰਟੀ ਅੱਗੇ ਆਉਣੀ ਚਾਹੀਦੀ ਹੈ ਨਾ ਕਿ ਛੋਟੀ ਸੋਚ ਵਾਲੇ ਸੋ ਬਾਕੀ ਗੱਲਾਂ ਕਦੇ ਫੇਰ ਕਰਾਂਗੇ ਵੀਰੇ 5-10 ਮਿੰਟ ਲਈ ਤੁਹਾਡੇ ਨਾਲ ਆਹੀ ਵਿਚਾਰ ਸਾਂਝੇ ਕਰਨੇ ਸੀ ਮਾਮਲੇ ਨਾਲ ਜੁੜਿਆ ਰਿਹਾ ਕਰੋ ਦੇਖਦੇ ਰਿਹਾ ਕਰੋ ਕੀ ਦੀ ਸੋਚ ਕਿੱਥੇ ਖੜੀ ਆ ਟਵੀਟਸ ਦੇਖਦੇ ਰਿਹਾ ਕਰੋ ਨਿਊਜ਼ ਦੇਖਦੇ ਰਿਹਾ ਕਰੋ ਫੇਰ ਆਪਾਂ ਚਾਚਾ ਵੀ ਕਰਦੇ ਰਿਹਾ ਕਰਾਂਗੇ ਹੋਪਫੁਲੀ ਅੱਜ ਰਾਤ ਨੂੰ ਲਾਈਵ ਹੋਵਾਂਗੇ ਜਾਂ ਇਸ ਪੇਜ ਤੋਂ ਜਾਂ ਇੱਕ ਹੋਰ ਪੇਜ ਤੋਂ ਭਗਵੰਤਵਾਨ ਨੈਕਸਟ ਸੀਐਮ ਤੋਂ ਖੇਤੀ ਦੇ ਮੁੱਦਿਆਂ ਤੇ ਕੁਝ ਗੱਲ ਹਨਾ ਵੀਰੇ ਨੇ ਕੁਝ ਫੈਕਟਸ ਪੇ ਜੇ ਹੋਏ ਨੇ ਪੰਜਾਬ ਦਾ ਜੱਟ ਕਿਵੇਂ ਮਰ ਰਿਹਾ ਕਿਵੇਂ ਆ ਹੁਣ ਮਟਰ ਲਾਏ ਸੀਗੇ 5 ਰੁਪਏ ਕਿਲੋ ਹੋਏ ਫਿਰਦੇ ਨੇ ਦੱਸ ਕੋਈ ਗੱਲ ਨਹੀਂ ਬਾਤ ਨਹੀਂ ਵੀ ਇਹ ਕਿਉਂ ਹੁੰਦਾ ਜਿਹੜੀ ਵੀ ਅਸੀਂ ਫਸਲ ਬੀਜ ਲੈਂਦੇ ਆ ਉਸੇ ਨੂੰ ਚੱਕਦੀਆਂ ਨੇ ਏਜੰਸੀਆਂ ਏਜੰਸੀਆਂ ਨਹੀਂ ਚਲੋ ਆ ਮਤਲਬ ਉਸੇ ਚੀਜ਼ ਦੀ ਪਦੇ ਪਿੱਛੇ ਕੀ ਕੀ ਕੰਮ ਕਰਕੇ ਮਤਲਬ ਕੀ ਸੋਚ ਕੰਮ ਕਰਦੀ ਹੈ ਕਹੇ ਜਾਂ ਤਾਣਾ ਬਾਣਾ ਵੀ ਜਿਹੜੀ ਜਿਹੜਾ ਪੰਜਾਬ ਦਾ ਜੱਟ ਪੰਜਾਬ ਦਾ ਕਿਸਾਨ ਜਿਹੜੀ ਵੀ ਚੀਜ਼ ਲਾਉਂਦਾ ਉਹ ਰੁਲ ਕਿਉਂ ਜਾਂਦੀ ਹੈ ਇਹਨਾਂ ਵਰਗੇ